ਆਹ ਪੁਰਾਣੇ ਵਾਲਾ ਜਿਹੜਾ ਆਉਂਦਾ ਸੀਗਾ ਤੇ ਇੱਕ ਇੱਧਰ ਨਵੇਂ ਵਾਲਾ ਆ ਗਿਆ, ਇਹਦੇ ਵਿੱਚ ਆ ਗਿਆ ਟੈਂਗੋ ਕਲਰ। ਇਹਦੇ ਤਾਂ ਕੰਪਨੀ ਨੇ ਉਹ ਵੀ ਲਾਂਭੇ ਲਾਤੇ ਆ, ਖੁੱਲਾ ਡੁੱਲਾ platform ਲਾਇਆ, ਨਿੱਗਰ ਕਰਤੀ ਆ। ਜਿਹੜੀ ਇੱਥੇ ਘਸਾਈ ਘੱਟ ਹੋਵੇ ਹੁੱਕ ਦੀ ਤਾਂ ਪੂਰੀ ਨਿੱਗਰ ਕਰਤੀ। ਇਹਦੇ ਤੁਸੀਂ ਦੇਖ ਸਕਦੇ ਹੋ ਇੱਕ ਵਾਸ਼ਲ ਟਾਈਪ, ਹੈਵੀ ਵਾਸ਼ਲ ਟਾਈਪ ਕਹਿ ਸਕਦੇ ਆਪਾਂ, ਚੇਂਜ ਕੀਤੀ ਆ। ਇਹਦੇ ਵਿੱਚ ਜਿਹੜੀ ਟੈਂਕੀ ਆ ਉਹ ਫਾਈਬਰ ਦੀ ਕਰਤੀ ਹੈਗੀ, ਫਾਈਬਰ ਦੀ ਟੈਂਕੀ ਆ। ਇਹਦਾ ਕਰਨ ਦਾ ਕਾਰਨ ਇਹ ਸੀਗਾ, ਇਹਦਾ ਹਿੱਸਾ ਕਰਾਰੋ ਦਾ ਕਰਤਾ। ਲੈ ਵੀ ਇਹ ਕਹਿੰਦੇ ਵੀ ਇਹਦੇ ਵਿੱਚ ਹੁਣ ਕੋਈ ਪ੍ਰੋਬਲਮ ਨਹੀਂ ਆਉਣੀ, ਠੀਕ ਹੈ, ਦਿੱਕਤ ਹੀ ਨਹੀਂ ਆਉਣੀ, ਖੁੱਲ੍ਹਾ। ਤੇ ਲਿਫਟ ਕਪੈਸਿਟੀ ਇਹਦੀ ਪੱਚੀ ਸੌ ਕੇ ਜੀ ਦੀ ਕਰਤੀ ਆ। ਆਹ ਦੇਖੋ ਬਈ, ਜਿਹੜਾ ਆਪਾਂ ਡਿਫਰੈਂਸ਼ੀਅਲ ਲੌਕ ਵੀ ਕਹਿ ਦਿੰਦੇ ਆ ਜਾਂ ਆਪਾਂ ਸਿੰਪਲ ਭਾਸ਼ਾ 'ਚ ਇਹਨੂੰ ਸਲਿੱਪ ਗੇਅਰ ਕਹਿ ਦਿੰਦੇ ਆ, swaraj ਅੱਠ ਸੌ ਪਚਵੰਜਾ ਦੇ ਪੁਰਾਣੇ ਮਾਡਲ 'ਚ ਹੁੰਦਾ ਨਹੀਂ ਸੀਗਾ। ਇਹ ਤਾਂ ਇਹਦੇ ਤੁਹਾਨੂੰ ਸਟੀਅਰਿੰਗ ਤੇ ਦੇਖ ਸਕਦੇ ਹੋ ਤੁਸੀਂ, ਬੈਜਿੰਗ ਵੇਖਣ ਨੂੰ ਮਿਲ ਜੂਗੀ ਸਵਰਾਜ ਦੀ। ਦੇਖੋ ਤੁਸੀਂ, ਉਹ ਪੁਰਾਣੇ ਦਾ ਵੀ ਦਿਖਾਊਂਗਾ ਨਾਲ ਨਾਲ। ਇਹਦੇ ਦੇਖ ਸਕਦੇ ਹੋ ਤੁਸੀਂ, ਹੈਵੀ ਕਰਤਾ, ਇੱਕ ਆਪਾਂ ਕਹਿ ਲਈ ਵੀ ਲੱਪੇ ਵਾਲਾ ਹਿੱਸਾ ਲਾਤਾ ਪੂਰਾ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਨਾ, ਆਹ ਵੀਡੀਓ ਨੂੰ ਪਹਿਲਾਂ ਤਾਂ ਸ਼ੇਅਰ ਕਰ ਦਿਓ। ਸਾਰਿਆਂ ਦਾ ਪਿਆਰਾ ਦਲਾਰਾ ਚਹੇਤਾ ਅੱਠ ਸੌ ਪਚਵੰਜਾ pro tech model, N G T model ਵੀ ਕਿਹਾ ਜਾਂਦਾ, ਲਿਖਿਆ ਨਹੀਂ ਆਉਂਦਾਗਾ। ਆਹ ਪੇਸ਼ ਆ ਜੀ, ਬਿਲਕੁਲ ਲਾਂਚ ਹੋ ਗਿਆ, ਟਰੈਕਟਰ ਏਜੰਸੀਆਂ ਦੇ ਵਿੱਚ ਹੁਣ ਮਿਲਣੇ ਸ਼ੁਰੂ ਹੋ ਗਿਆ। ਬਹੁਤ ਹੀ ਸੋਹਣਾ ਟਰੈਕਟਰ ਤਿਆਰ ਹੋਇਆ। ਸਾਰੀ ਗੱਲਬਾਤ ਇਸ ਟਰੈਕਟਰ ਦੀ ਕਰਾਂਗੇ, ਇੰਜਣ ਤੋਂ ਲੈ ਕੇ ਅਗਲੇ ਹਿੱਸੇ ਤੋਂ ਲੈ ਕੇ ਆਪਾਂ ਸਾਰੇ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇ ਦਾਂਗੇ ਜਿੰਨੀ ਵੀ ਹੈ। ਆਹ ਦੇਖੋ ਵੀ, ਬਾਕੀ ਪਹਿਲਾਂ ਦੇਖ ਲਓ ਟਰੈਕਟਰ ਨੂੰ ਤੇ ਆਪਾਂ ਸਟਾਰਟ ਕਰਦੇ ਹਾਂ ਵੀਡੀਓ। ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ ਟਰੈਕਟਰ ਦੇ ਵਿੱਚ ਤੁਹਾਨੂੰ ਮੈਂ ਪੁਰਾਣਾ ਸਵਰਾਜ ਵੀ ਦਿਖਾ ਦਿੰਦਾ। ਇੱਧਰ ਦੇਖੋਗੇ, ਆਹ ਪੁਰਾਣੇ ਵਾਲਾ ਜਿਹੜਾ ਆਉਂਦਾ ਸੀਗਾ ਤੇ ਇੱਕ ਇੱਧਰ ਨਵੇਂ ਵਾਲਾ ਆ ਗਿਆ। ਇਹਦੇ ਵਿੱਚ ਆ ਗਿਆ ਟੈਂਗੋ ਕਲਰ। ਇਹਦੇ ਮਹਿੰਦਰਾ ਨਾਲ ਇਹ ਰੰਗ ਦਾ ਜਿਵੇਂ ਆਪਾਂ ਨੋਵੋ ਦੇ ਵਿੱਚ ਆ ਜਾਂਦਾ ਉਹਦੇ ਨਾਲੋਂ ਫਰਕ ਹੈ, ਡਿਫਰੈਂਟ ਹੈ ਨਾ। ਤੇ ਉਹ ਵਾਲਾ ਥੋੜ੍ਹਾ ਜਿਹਾ ਦੇਖ ਸਕਦੇ ਹੋ, ਉਹਦਾ ਫਰਕ ਹੈ ਰੰਗ ਦਾ। ਤੇ ਇਹਦੇ ਵਿੱਚ ਜਿਹੜਾ ਇਹ ਰੰਗ ਵੀ ਚੇਂਜ ਹੋ ਗਿਆ ਤੇ ਐਨ ਜੀ ਟੀ ਮਤਲਬ ਨਿਊ ਜਨਰੇਸ਼ਨ ਟਰੈਕਟਰ ਆ ਗਿਆ ਇਹ। ਇਹਦੇ ਵਿੱਚ ਕਹਿ ਲਈ ਵੀ ਆਉਣ ਵਾਲੇ ਪੰਜ ਛੇ ਸਾਲਾਂ ਤੱਕ ਇੰਨੀਆਂ ਕੁ ਖੂਬੀਆਂ ਇਹਦੇ ਵਿੱਚ ਪਾਤੀਆਂ, ਟਰੈਕਟਰ ਦੀ ਝਾਕਣ ਦੀ ਲੋੜ ਨਹੀਂ, ਸਾਰੀਆਂ ਕਮੀਆਂ ਕੱਢਤੀਆਂ। ਜਿਹੜੇ ਭਰਾਵਾਂ ਨੂੰ ਕਈ ਚੀਜ਼ਾਂ ਸੀਗੀਆਂ ਜਿਵੇਂ ਉਸ ਜਿਹੜੀਆਂ ਮਤਲਬ ਇਹਦੇ 'ਚ ਕਮੀਆਂ ਨਿਕਲੀਆਂ, ਆਪਾਂ ਨੂੰ ਬਾਅਦ ਵਿੱਚ ਮੋਡੀਫਿਕੇਸ਼ਨ ਕਰਾਉਣੀ ਪੈਂਦੀ ਸੀ। ਆਪਾਂ ਗੱਲ ਹੀ ਕਰ ਲੈਂਦੇ ਹਾਂ ਫਰੰਟ ਹਿੱਸੇ ਦੀ। ਤੁਸੀਂ ਦੇਖ ਸਕਦੇ ਹੋ, ਮੈਨੂੰ ਪੁਰਾਣੇ ਦਾ ਵੀ ਦਿਖਾਊਂਗਾ ਨਾਲ ਨਾਲ। ਇਹਦੇ ਦੇਖ ਸਕਦੇ ਹੋ ਤੁਸੀਂ, ਹੈਵੀ ਕਰਤਾ, ਇੱਕ ਆਪਾਂ ਕਹਿ ਲਈ ਵੀ ਲੱਪੇ ਵਾਲਾ ਹਿੱਸਾ ਲਾਤਾ, ਪੂਰਾ ਨਿੱਗਰ ਬਣਾਤਾ। ਇੱਥੇ ਇਹਦੇ ਲੱਗਿਆ ਨਹੀਂ ਹੁੰਦਾ ਸੀ ਲੱਪਾ। ਆਹ ਦੇਖੋ, ਤੇ ਮੈਂ ਤੁਹਾਨੂੰ ਪੁਰਾਣੇ ਮਾਡਲ ਦਾ ਦਿਖਾਵਾਂਗਾ। ਆਹ ਦੇਖ ਸਕਦੇ ਹੋ, ਇੱਥੇ ਹੈ ਨਹੀਂ ਨਾ। ਤੇ ਇਹਦੇ ਵਿੱਚ ਪਹਿਲੀ ਗੱਲ ਆ ਇਹ ਚੇਂਜਸ ਕੀਤੇ ਗਏ ਆ। ਨੰਬਰ ਦੋ ਤੇ ਇੰਜਣ ਦੀ ਪਾਵਰ ਜਿਹੜੀ ਸੀ ਸੀ ਆ ਚੌਂਤੀ ਸੌ ਅਠੱਤਰ ਰੱਖੀ ਗਈ ਆ, ਜਿਹੜੀ ਪਹਿਲਾਂ ਵਾਲੇ ਦੇ ਵਿੱਚ ਆਉਂਦੀ ਸੀ ਤਾਂ ਇਹ ਸੇਮ ਰੱਖਿਆ ਗਿਆ ਹੈਗਾ। ਉਸ ਤੋਂ ਬਾਅਦ ਆਪਾਂ ਜੇ ਗੱਲ ਕਰੀਏ ਤਾਂ ਇਹਦੇ ਵਿੱਚ ਤੁਹਾਨੂੰ ਸਮਾਰਟ ਕਨੈਕਟ ਵੇਖਣ ਨੂੰ ਮਿਲ ਜੂਗਾ। ਇਹ PROTEK ਦੇ ਵਿੱਚ ਆਇਆ swaraj ਅੱਠ ਸੌ ਪਚਵੰਜਾ ਐਫ ਈ। ਸਪੀਡਾਂ ਸੇਮ ਹੀ ਰੱਖੀਆਂ ਗਈਆਂ, ਪੰਦਰਾਂ ਸਪੀਡਾਂ ਦੇ ਵਿੱਚ ਇਹ ਟਰੈਕਟਰ ਆਉਂਦਾ ਗਾ। ਇਹਦੇ ਨਾਲ ਆਪਾਂ ਦਾ ਜਿਹੜਾ ਟਰੈਕਟਰ ਨੂੰ ਫੋਨ ਦੇ ਨਾਲ ਕਨੈਕਟ ਕਰ ਸਕਦੇ ਹਾਂ। ਇਹ ਆਪਾਂ ਸਭ ਜਾਣਦੇ ਆ ਨਾ, ਕਿਉਂਕਿ ਅੱਜ ਦੇ ਟਾਈਮ ਮੋਬਾਈਲ ਦੇ ਜ਼ਮਾਨਾ, ਸਾਰਾ ਕੁਛ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ। ਸਭ ਤੋਂ ਵੱਡੀ ਗੱਲ ਜਿਹੜੀ ਇਹਨਾਂ ਨੇ ਚੇਂਜ ਕੀਤੀ ਆ, ਇਹਦੇ ਵਿੱਚ ਜਿਹੜੀ ਟੈਂਕੀ ਆ ਉਹ ਫਾਈਬਰ ਦੀ ਕਰਤੀ ਹੈਗੀ।
ਫਾਈਬਰ ਦੀ ਟੈਂਕੀ ਆ। ਇਹਦਾ ਕਰਨ ਦਾ ਕਾਰਨ ਇਹ ਸੀਗਾ ਵੀ ਜਿਹੜੀ ਇਹਦੀ ਲੋਹੇ ਦੀ ਟੈਂਕੀ ਸੀ ਉਹ ਜੰਗਾਲ ਪੈ ਕੇ ਜਾਂ ਉਹਦੇ ਵਿੱਚ ਕਚਰਾ ਜਾ ਕੇ ਕੰਪਲੇਂਟਾਂ ਆ ਜਾਂਦੀਆਂ ਸੀ ਇੰਜਣ ਦੇ ਜਾਂ ਪੰਪ ਦੇ ਵਿੱਚ ਚਲਾ ਜਾਂਦਾ ਸੀ, ਤਾਂ ਟਰੈਕਟਰ ਦਾ ਨੁਕਸਾਨ ਹੁੰਦਾ ਸੀ ਇੰਜਣ ਦਾ। ਤਾਂ ਇਹਦੇ ਵਿੱਚ ਜਿਹੜੀ ਇਹ ਫਾਈਬਰ ਵਾਲੀ ਟੈਂਕੀ ਕਰਤੀ ਆ, ਆਹ ਦੇਖ ਸਕਦੇ ਹੋ ਤੁਸੀਂ। ਤੇ ਸੱਤਰ ਲੀਟਰ ਦੀ ਇਹਦੀ ਜਿਹੜੀ ਇਹ ਟੈਂਕੀ ਆ ਤੇ ਪੰਜ ਸਟਾਰ ਦੇ ਵਿੱਚ। ਬਾਕੀ ਇੱਥੋਂ ਦੇਖ ਲਓ ਬਾਈ, ਆਪਾਂ ਆਫਟਰ ਮਾਰਕੀਟ ਆਪਾਂ ਕਹਿ ਲਈਏ ਵੀ ਹਨਾ, ਜਿਹੜੇ ਆਪਾਂ ਲਵਾਉਣੇ ਆ platform, ਤਾਂ ਕੰਪਨੀ ਨੇ ਉਹ ਵੀ ਲਾਂਭੇ ਲਾਤੇ ਆ, ਖੁੱਲ੍ਹਾ ਡੁੱਲਾ platform ਲਾਇਆ, ਨਾਲ ਤੁਹਾਨੂੰ ਹੀਟ ਗਾਰਡ ਦਿੱਤੇ ਆ। ਟਰੈਕਟਰ ਦੇ ਵਿੱਚ ਆਪਾਂ ਵਾਹੀ ਕਰ ਰਹੇ ਆ, ਕੰਪਿਊਟਰ ਕਿਰਾਏ ਲਾਉਣੇ ਆ ਤੂੜੀ ਵਾਲੀ ਮਸ਼ੀਨ ਤੇ, ਜਦੋਂ ਜ਼ਿਆਦਾ ਗਰਮੀ ਹੁੰਦੀ ਆ ਤਾਂ ਉਦੋਂ ਬਈ ਆਪਣੇ ਕੀ ਚੱਕਰ ਹੁੰਦਾ, ਇੱਥੋਂ ਸੇਕ ਵੱਜਦਾ ਟਰੈਕਟਰ ਦਾ ਤਾਂ ਪੈਰਾਂ ਨੂੰ ਸੇਕ ਵੱਜਦਾ। ਇਹ ਵੀ ਆਪਣੇ ਲਾਂਭੇ ਲਾਤੇ ਆ, ਖੁੱਲ੍ਹਾ ਡੁੱਲਾ ਦੇਖ ਸਕਦੇ ਹੋ platform. ਤੇ ਸਪੀਡਾਂ ਸੇਮ ਰੱਖੀਆਂ ਗਈਆਂ ਇਹਦੇ ਵਿੱਚ। ਆ ਜਾਓ ਬਈ, ਤੇ ਆਹ ਦੇਖ ਸਕਦੇ ਹੋ ਸਸਪੈਂਡਲ ਪੈਡਲ ਆ ਗਏ ਇਹਦੇ ਵਿੱਚ, ਲਾਂਭਾ ਲਾਤਾ। ਤੇ ਨਹੀਂ ਤਾਂ ਦੂਜੇ ਸਵਰਾਜ ਦੇ ਦਿਖਾਉਣਾ ਤੁਹਾਨੂੰ, ਉਹ ਜਿਹੜੇ ਨਾਰਮਲ ਆਉਂਦੇ ਸੀ ਪਹਿਲਾਂ ਤੋਂ ਉਹ ਆਉਂਦੇ ਆ। ਤੇ ਜੇ ਆਪਾਂ ਇੰਸਟਰੂਮੈਂਟ ਕਲਸਟਰ ਦੀ ਗੱਲ ਕਰੀਏ ਤਾਂ ਉਹ ਸੇਮ ਰੱਖਿਆ ਗਿਆ, ਪਹਿਲਾਂ ਵਾਲੇ ਮਾਡਲ ਦਾ ਵੀ ਸੇਮ ਆ ਤੇ ਹੁਣ ਵਾਲੇ ਮਾਡਲ ਦਾ ਵੀ ਸੇਮ ਆ। ਤੇ ਜੇ ਲੋਗੋ ਦੀ ਗੱਲ ਕਰੀਏ ਤਾਂ ਇਹਦੇ ਤੁਹਾਨੂੰ ਸਟੀਅਰਿੰਗ ਤੇ ਦੇਖ ਸਕਦੇ ਹੋ ਤੁਸੀਂ, ਬੈਜਿੰਗ ਵੇਖਣ ਨੂੰ ਮਿਲ ਜੂਗੀ ਸਵਰਾਜ ਦੀ, ਦੇਖੋ ਤੁਸੀਂ। ਤੇ ਟੈਂਕੀ ਤੇ ਮੈਂ ਤੁਹਾਨੂੰ ਦਿਖਾਉਣਾ ਜਾ ਕੇ। ਤੇ ਇਸ ਤੋਂ ਇਲਾਵਾ ਤੇ ਬਾਕੀ ਯਾਰ platform ਵਾਲਾ ਗੱਲਬਾਤ ਸਿਰਾ ਲਾ ਰੱਖੀ ਹੈ ਇਹਨਾਂ ਨੇ, ਜਿਹੜੇ ਸਾਰੇ ਦੁੱਖ ਦੂਰ ਕਰਤੇ ਆ ਕਿਸਾਨਾਂ ਦੇ। ਆਹ ਦੇਖੋ, ਆਪਾਂ ਨੂੰ ਜਾਂ ਬਾਅਦ ਵਿੱਚ ਆਪਾਂ ਨੂੰ ਲਾਉਣੇ ਪੈਂਦੇ ਆ platform. ਤੇ ਉਧਰ ਵਾਲੇ ਦਾ ਤੁਸੀਂ ਦੇਖ ਸਕਦੇ ਹੋ, ਉਹ ਪਹਿਲਾਂ ਵਾਲਾ ਮਾਡਲ ਆ ਉਹਦਾ, ਤੇ ਸਾਈਜ਼ ਟਾਇਰ ਸਾਈਜ਼ ਉਹ ਸੇਮ ਆ, ਮਡਗਾਰਡ ਵੀ ਸੇਮ ਆ। ਤੇ ਜਿਹੜਾ ਸਾਰਿਆਂ ਨਾਲੋਂ ਵੱਡੀ ਗੱਲ ਆ, ਲੈ ਬਈ ਆ ਫੜੀ ਕਰਾਂ, ਇੱਕ ਤਾਂ ਤੁਹਾਨੂੰ ਇੱਧਰ ਹੈਂਡ ਬ੍ਰੇਕ ਦੇਖਣ ਨੂੰ ਮਿਲ ਜਾਂਦੇ ਆ। ਲਓ ਜੀ, ਟਰੈਕਟਰ ਆਪਾਂ ਗੇਅਰ 'ਚ ਨਹੀਂ ਖੜਾਉਣਾ, ਜਵਾਕ ਚੱਲੇ ਇਹਨੂੰ ਹੈਂਡ ਬ੍ਰੇਕ ਖਿੱਚ ਦਿਓ। ਤੇ ਇਹਦਾ ਸਾਈਨ ਵੀ ਬਕਾਇਦਾ ਤੁਹਾਨੂੰ ਮਿਲੂਗਾ ਇਹਦੇ ਇੰਸਟਰੂਮੈਂਟ ਕਲਸਟਰ ਦੇ ਵਿੱਚ, ਠੀਕ ਹੈ ਜੀ, ਆਈ ਪੀ ਟੀ ਓ ਕਲੱਚ। ਤੇ ਜਿਹੜਾ ਸਭ ਤੋਂ ਵੱਡੀ ਚੀਜ਼ ਆ, ਆ ਮੇਰੇ ਪੈਰ ਕੋਲੇ ਦੇਖ ਸਕਦੇ ਹੋ, ਆਹ ਦੇਖੋ ਬਈ, ਜਿਹੜਾ ਆਪਾਂ ਡਿਫਰੈਂਸ਼ੀਅਲ ਲੌਕ ਵੀ ਕਹਿ ਦਿੰਦੇ ਆ ਜਾਂ ਆਪਾਂ ਸਿੰਪਲ ਭਾਸ਼ਾ 'ਚ ਇਹਨੂੰ ਸਲਿੱਪ ਗੇਅਰ ਕਹਿ ਦਿੰਦੇ ਆ, swaraj ਅੱਠ ਸੌ ਪਚਵੰਜਾ ਦੇ ਪੁਰਾਣੇ ਮਾਡਲ 'ਚ ਹੁੰਦਾ ਨਹੀਂ ਸੀਗਾ। ਬਹੁਤ ਸਾਰੇ ਭਰਾਵਾਂ ਦਾ, ਕਿਸਾਨਾਂ ਦਾ ਇਹ ਮੰਨਣਾ ਸੀ ਹਨਾ ਵੀ ਸਾਨੂੰ ਇਹ ਚੀਜ਼ ਚਾਹੀਦੀ ਹੈ, ਇਹਦੀ ਬਹੁਤ ਲੋੜ ਰਹਿੰਦੀ ਹੈ ਸਵਰਾਜ ਦੇ ਵਿੱਚ। ਤੇ ਇਹ ਚੀਜ਼ ਆ ਬਈ ਡਿਫਰੈਂਸ਼ੀਅਲ ਲੌਕ ਆ, ਆਹ ਦੇਖ ਸਕਦੇ ਹੋ। ਤੇ ਹੁਣ ਇਹ ਵੀ ਲਾਂਭੇ ਲਾ ਤੇ ਇੱਧਰ ਰੇਸ ਬਹੁਤ ਈਜ਼ੀ ਆ, ਆਪਾਂ ਕਹਿ ਲਈਏ ਵੀ ਕੰਫਰਟੇਬਲ ਆ, ਬੈਠ ਕੇ ਬੰਦਾ ਬੜੇ ਆਰਾਮ ਨਾਲ ਇਹਨੂੰ ਡਰਾਈਵ ਕਰ ਸਕਦਾ, ਕੋਈ ਥਕਾਵਟ ਨਹੀਂ ਆਉਣੀ। ਛੇ ਸਾਲਾਂ ਦੀ ਵਾਰੰਟੀ ਆਉਂਦੀ ਆ। ਉਸ ਤੋਂ ਬਾਅਦ ਬਈ ਪਿਛਲੇ ਹਿੱਸੇ ਦੀ ਵੀ ਗੱਲ ਕਰਦੇ ਆ, ਆਹ ਸੀਟ ਦੇ ਵਿੱਚ ਵੀ ਚੇਂਜਸ ਕੀਤੇ ਗਏ ਆ, ਸੀਟ ਥੋੜ੍ਹੀ ਚੌੜੀ ਕਰਤੀ ਆ, ਛੋਟੀ ਸੀਟ 'ਤੇ ਬੰਦਾ ਇਹਦਾ ਮਤਲਬ ਵੀ ਆਪਾਂ ਕਹਿ ਲਈਏ ਪਾਸੇ ਦੁਖਣ ਲੱਗ ਜਾਂਦੇ ਨਾ ਟਰੈਕਟਰ 'ਤੇ। ਤੇ ਪੀ ਟੀ ਓ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਇਕੋਨਮੀ ਪੀ ਟੀ ਓ ਅਤੇ ਸਟੈਂਡਰਡ ਪੀ ਟੀ ਓ ਪੰਜ ਸੌ ਚਾਲੀ ਉਹ ਆ ਜਾਂਦੀ ਹੈਗੀ। ਤੇ ਬਾਈ ਲਿਫਟ ਕਪੈਸਿਟੀ ਦੀ ਗੱਲ ਕਰਦੇ ਆ, ਲਿਫਟ ਕਪੈਸਿਟੀ ਇਹਦੀ ਪੱਚੀ ਸੌ ਕੇ ਜੀ ਦੀ ਕਰਤੀ ਆ। ਆ ਜਾਓ ਜੀ, ਇੱਧਰ ਵੀ ਤੁਹਾਨੂੰ ਦਿਖਾਉਣੇ ਆ। ਬਾਕੀ ਆਹ ਸਵਰਾਜ ਦੇ ਪਿਛਲੇ ਹਿੱਸੇ ਦੇ ਮਾੜੀ ਨਿਗਾਹ ਮਾਰੋ, ਇੱਧਰ ਵੀ ਦਿਖਾ ਦਿਓ, ਇੱਧਰ ਵੀ ਦਿਖਾ ਦਿਓ। ਆ ਜਾਓ ਬਈ, ਇੱਧਰ ਵੀ ਆ ਜਾਓ।
ਆਹ ਹਿੱਸਾ ਦੇਖ ਲਓ ਹੁਣ ਇਹਦਾ ਪਿੱਛੋਂ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਇਹ ਤੇ ਵੀ ਨਿਗਾਹ ਮਾਰ ਲਓ ਤੇ ਆਹ ਹੁੱਕ ਤੇ ਨਿਗਾਹ ਮਾਰ ਲਓ। ਆ ਜਾਓ ਹੁਣ ਇਹਦੇ ਵਿੱਚ ਵੀ ਚੇਂਜਸ ਤੁਹਾਨੂੰ ਦਿਖਾਉਣੇ ਆ। ਇਹਦਾ ਹਿੱਸਾ ਕਰਾਰੋ ਦਾ ਕਰਤਾ ਲੈ ਵੀ, ਇਹ ਕਹਿੰਦੇ ਵੀ ਇਹਦੇ ਵਿੱਚ ਹੁਣ ਕੋਈ ਪ੍ਰੋਬਲਮ ਨਹੀਂ ਆਉਣੀ, ਠੀਕ ਹੈ, ਦਿੱਕਤ ਹੀ ਨਹੀਂ ਆਉਣੀ, ਖੁੱਲ੍ਹਾ ਡੁੱਲਾ ਜਿਵੇਂ ਮਰਜ਼ੀ ਚਲਾਓ ਇਹਨੂੰ, ਇਹ ਨਹੀਂ ਆਉਣੀ ਦਿੱਕਤ। ਕਰਾਰੋ ਦਾ ਹਿੱਸਾ ਤੁਸੀਂ ਦੇਖ ਸਕਦੇ ਹੋ, ਸਾਰੇ ਦੁੱਖ ਹੀ ਤੋੜਤੇ ਸਵਰਾਜ ਨੇ। ਬਾਕੀ ਜਿਹੜਾ ਤੁਸੀਂ ਆਹ ਦੇਖ ਸਕਦੇ ਹੋ, ਕਈ ਵਾਰੀ ਆਪਾਂ ਟਰਾਲੀ ਵਗੈਰਾ ਪਾਉਣੀ ਆ ਜਾਂ ਕੋਈ ਇੰਪਲੀਮੈਂਟ ਛੱਡਦੇ ਆ ਤਾਂ ਪਹਿਲਾਂ ਵਾਲੇ ਸਵਰਾਜ 'ਚ ਥੋੜ੍ਹਾ ਜਿਹਾ ਉਹਨੂੰ ਖੋਲ੍ਹ ਕੇ ਜਾਂ ਵੱਡਾ ਵੀ ਕਰਨਾ ਪੈਂਦਾ ਸੀਗਾ ਇਸ ਨੂੰ। ਆਹ ਜਿਹੜੀ ਲੱਗਿਆ ਲੀਵਰ ਤਾਂ ਥੋੜ੍ਹਾ ਜਿਹਾ ਪਿੱਛੇ ਸੀ, ਇਹ 'ਤੇ ਨਾ ਜ਼ੋਰ ਲੱਗਦਾ, ਆਹ ਦੇਖ ਸਕਦੇ ਹੋ, ਇਹ ਥੋੜ੍ਹਾ ਜਿਹਾ ਪ੍ਰੋਪਰ ਸਹੀ ਵਰਕ ਨਹੀਂ ਕਰਦਾ ਹੈ ਨਾ, ਪੁਰਾਣੇ 'ਚ ਥੋੜ੍ਹਾ ਜਿਹਾ ਰੈਲਾ ਨਹੀਂ ਸੀਗਾ। ਅਤੇ ਆਹ ਦੇਖੋ ਤੁਸੀਂ, ਈਜ਼ੀ ਆ ਬਹੁਤ, ਆਹ ਦੇਖੋ ਮਤਲਬ ਸੌਖਾ ਕਰਤਾ ਨਾ। ਅਤੇ ਹੁੱਕ ਤੁਹਾਨੂੰ ਤੁਸੀਂ ਦਿਖਾਇਆ ਦੇਖੀ ਹੋਊਗੀ, ਤਾਂ ਇਹਦੇ ਇੱਕ ਇੱਥੇ ਦੇਖ ਸਕਦੇ ਹੋ ਪੂਰੀ ਨਿੱਗਰ ਕਰਤੀ ਆ, ਜਿਹੜੀ ਇੱਥੇ ਘਸਾਈ ਘੱਟ ਹੋਵੇ ਹੁੱਕ ਦੀ ਤਾਂ ਪੂਰੀ ਨਿੱਗਰ ਕਰਤੀ। ਇਹਦੇ ਤੁਸੀਂ ਦੇਖ ਸਕਦੇ ਹੋ ਇੱਕ ਵਾਸ਼ਲ ਟਾਈਪ, ਹੈਵੀ ਵਾਸ਼ਲ ਟਾਈਪ ਕਹਿ ਸਕਦੇ ਆਪਾਂ ਉਹਨੂੰ, ਅਤੇ ਉਹ ਹੁੱਕ ਦੇ ਉੱਤੇ ਲਾਤਾ, ਇਹਨੂੰ ਨਿੱਗਰ ਬਣਾਤਾ ਹੁੱਕ ਨੂੰ। ਅਤੇ ਬਾਕੀ ਰਹੀ ਗੱਲ ਸਵਰਾਜ ਦੀ ਯਾਰ ਲੁੱਕ ਦੀ, ਤਾਂ ਲੁੱਕ ਤਾਂ ਸਿਰਾ ਲਾਇਆ ਪਿਆ, ਐਂ ਕਹਿ ਲਈਏ ਵੀ ਜੱਚਦਾ ਟਰੈਕਟਰ। ਸਾਰੀਆਂ ਜਿਹੜੀਆਂ ਕਮੀਆਂ ਸੀ ਹੁੰਦੀਆਂ ਵੀ ਯਾਰ ਭਾਈ ਆਪਾਂ platform ਵੀ ਲਵਾਉਣਾ, ਪਿੱਛੇ ਲਿਫਟ ਕਪੈਸਿਟੀ ਇਹਦੀ ਪੱਚੀ ਸੌ ਕੇ ਜੀ ਦੀ ਕਰਤੀ ਆ, ਠੀਕ ਹੈ। platform ਜਾਂ ਸਸਪੈਂਡਲ ਪੈਡਲ ਹੋ ਗਏ, ਅਤੇ ਇਸ ਤੋਂ ਇਲਾਵਾ ਜਿਵੇਂ ਇਹਦੇ ਉਹ ਡਿਫਰੈਂਸ਼ੀਅਲ ਲੌਕ ਹੋ ਗਿਆ। ਅੱਜ ਤੁਹਾਨੂੰ ਡਿਫਰੈਂਸ਼ੀਅਲ ਲੌਕ ਵੀ ਦਿਖਾ ਦਿੰਦਾ, ਕਿਤੇ ਆਖੋ ਐਵੇਂ ਮਰੀ ਜਾਂਦਾ ਗਾ। ਸਵਰਾਜ ਵਾਲੇ ਭਰਾ ਤਾਂ ਸਾਰੇ ਜਾਣਦੇ ਆ ਨਾ। ਇੱਧਰ ਦੇਖੋ ਤੁਸੀਂ, ਕਿਤੇ ਵੀ ਨਹੀਂ ਗਾ, ਠੀਕ ਹੈ ਜੀ, ਇਹਦੇ 'ਚ ਆਉਂਦਾ ਹੀ ਨਹੀਂ ਸੀਗਾ, ਤਾਂ ਉਹ ਜਿਹੜੀ ਡਿਮਾਂਡ 'ਤੇ ਇਸ ਨੂੰ ਲਾਇਆ ਗਿਆ। ਆਹ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਆਹ ਡਿਸਟਰੀਬਿਊਟਰ ਕੰਟਰੋਲ ਆ ਗਿਆ, ਠੀਕ ਹੈ ਜੀ। ਅਤੇ ਬਾਕੀ ਇਹ 'ਚ ਡਰਾਫਟ ਕੰਟਰੋਲ ਵੀ ਆ ਜਾਂਦਾ, ਦੇਖ ਸਕਦੇ ਹੋ ਤੁਸੀਂ। ਇਹਨੂੰ ਇੱਕ ਥਾਂ ਆਪਾਂ ਸਿਲੈਕਟ ਜਿੱਥੇ ਬੰਨ੍ਹਤੀ ਲੈਫਟ, ਜਦ ਆਪਾਂ ਮੋੜ ਤੋਂ ਵਗੈਰਾ ਤੋਂ ਚੱਕਦੇ ਹਾਂ ਤਾਂ ਇਹਨੂੰ ਆਪਾਂ ਇੱਥੋਂ ਈਜ਼ੀ ਨਾਲ ਉੱਥੇ ਆਪਦੀ ਆ ਕੇ ਲੱਗ ਜਾਣਾ ਲੈਫਟ ਨੇ। ਸਵਰਾਜ ਦੀ ਬੈਜਿੰਗ ਦੇਖ ਸਕਦੇ ਹੋ, ਇੱਥੇ ਤੁਸੀਂ ਦੇਖ ਰਹੇ ਹੋਗੇ ਇੱਕ ਪੌਦੇ ਦਾ ਰੂਪ ਬਣਾਇਆ ਗਿਆ ਸਵਰਾਜ ਵੱਲੋਂ, ਠੀਕ ਹੈ। ਇੱਧਰਲੀ ਸਾਈਡ ਇਹਦਾ ਜਿਹੜਾ ਆਪਾਂ ਕਹਿ ਲਈਏ ਵੀ ਬੈਟਰੀ ਬਾਕਸ ਆ ਜਾਂਦਾ। ਹੋ ਸਕਦਾ ਸਵਰਾਜ ਇੱਥੇ ਦੇ ਸਕਦੀ ਸੀਗੀ ਆਪਾਂ ਕਹਿ ਲਈਏ, ਪਰ ਇੰਜੀਨੀਅਰ ਆ ਉਹ ਆਪਦੇ ਦਿਮਾਗ ਨਾਲ ਕੰਮ ਕਰਦੇ ਆ। ਆਪਾਂ ਜਿਹੜੀ ਵੀ ਚੀਜ਼ ਦਿਖਾ ਰਹੇ ਹਾਂ ਤੁਹਾਡੇ ਸਾਹਮਣੇ ਨਾ, ਤਾਂ ਇਹ ਇੰਜਨ ਆ ਜਾਂਦਾ ਜੀ ਸਵਰਾਜ ਦਾ, ਇਹਦੇ ਵਿੱਚ ਡਬਲ ਪੰਪ ਆ ਗਿਆ। ਅਤੇ ਇਹ ਇਹਦੇ ਵਿੱਚ ਜਿਹੜੀ ਇਹਦੀ ਪਾਵਰ ਆ ਜੇ ਚੌਂਤੀ ਸੌ ਅਠੱਤਰ ਸੀ ਸੀ ਆ, ਉਹ ਸੇਮ ਹੀ ਰੱਖੀ ਗਈ ਆ। ਅਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਹਦੇ ਪ੍ਰਾਈਸ ਵੀ ਪਤਾ ਲੱਗ ਜਾਣਗੇ। ਤੁਸੀਂ ਨੇੜੇ ਦੀ ਕਿਤੇ ਡੀਲਰਸ਼ਿਪ ਸ਼ਿਪ 'ਤੇ ਜਾ ਕੇ ਟਰੈਕਟਰ ਦੇਖ ਵੀ ਸਕਦੇ ਹੋ, ਡੈਮੋ ਵੀ ਲੈ ਸਕਦੇ ਹੋ, ਜੇ ਕਿਸੇ ਨੇ ਬਾਏ ਕਰਨਾ ਤਾਂ ਉਹ ਵੀ ਬਾਏ ਕਰ ਸਕਦੇ ਹੋ, ਹੈ ਨਾ। ਇੱਕ ਚੀਜ਼ ਹੋਰ ਦੱਸਣੀ ਰਹਿ ਗਈ, ਇਹਦਾ ਤੁਸੀਂ ਲੈਫਟ ਫਿਲਟਰ ਦੇਖ ਸਕਦੇ ਹੋ। ਲੈਫਟ ਫਿਲਟਰ ਤੁਸੀਂ ਕਾਫੀ ਵੱਡਾ ਦੇਖ ਰਹੇ ਹੋ ਇਹਦੇ ਵਿੱਚ ਆਹ ਜਿਹੜਾ ਹੁਣ ਵਾਲੇ ਮਾਡਲ 'ਚ ਆ, ਠੀਕ ਹੈ। ਅਤੇ ਤੁਹਾਨੂੰ ਪੁਰਾਣੇ ਵਾਲੇ ਮਾਡਲ ਦਾ ਵੀ ਦਿਖਾ ਦੇਵਾਂ।
ਇਹ 'ਚ ਥੋੜ੍ਹਾ ਜਿਹਾ ਸਾਈਜ਼ ਛੋਟਾ, ਤੁਸੀਂ ਦੇਖੋ ਵੀ ਜਿਹੜੀਆਂ ਨਿੱਕੀਆਂ ਨਿੱਕੀਆਂ ਕਮੀਆਂ ਸੀ ਉਹ ਸਾਰੀਆਂ ਦੂਰ ਕਰਤੀਆਂ। ਹੁਣ ਐਂ ਕਹਿ ਲਈਏ ਵੀ ਫੁੱਲ ਫਿਨਿਸ਼ ਪੂਰਾ, ਐਂ ਕਹਿ ਲਈਏ ਵੀ ਨੌ ਪਰ ਨੌ ਕਹਿ ਦਿੰਦੇ ਆ ਨਾ ਆਪਾਂ, ਜਿਵੇਂ ਪੂਰਾ ਵੀ ਆ ਟਰੈਕਟਰ ਆਪਦੇ ਆਪ 'ਚ ਹੁਣ ਪੂਰਾ ਸਕਸ਼ਮ ਟਰੈਕਟਰ ਆ, ਉਹ ਕੱਢਿਆ ਸਵਰਾਜ ਨੇ ਅੱਠ ਸੌ ਪਚਵੰਜਾ। ਤੇ ਆਪਾਂ ਕਹਿ ਲਈਏ ਵੀ ਮਾਲਵੇ ਏਰੀਏ ਦੀ ਸ਼ਾਨ, ਵੀ ਸਭ ਦਾ ਚਹੇਤਾ ਟਰੈਕਟਰ ਆ ਯਾਰ, ਹਰੇਕ ਕੰਮ ਤੇ ਡਾਲੋ ਜਿੱਥੇ ਮਰਜ਼ੀ, ਹਰੇਕ ਆਲ ਰਾਊਂਡਰ ਟਰੈਕਟਰ ਇਹਨੂੰ ਮੰਨਿਆ ਜਾਂਦਾ, ਕਿਉਂਕਿ ਇਹ ਹਰੇਕ ਕਿਸਾਨ ਦੀ ਪਸੰਦ ਆ ਨਾ। ਤੇ ਇੰਜਣ ਬਾਰੇ ਵੀ ਤੁਹਾਨੂੰ ਦੱਸਤਾ, ਰੰਗ ਬਾਰੇ ਵੀ ਦੱਸਤਾ। ਜੇ ਕਿਸੇ ਦੀ ਕੋਈ ਇਨਕੁਆਇਰੀ ਹੋਈ ਤਾਂ ਤੁਸੀਂ ਆ ਮੈਂ ਨਾ ਇੱਕ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਦੇਊਂਗਾ, sandhu tractor malout ਮੈਂ ਖੜਾਂਗਾ। ਤੇ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਆਪਾਂ ਇੱਥੇ ਜਿਹੜੀ ਵੀਡੀਓ ਸ਼ੂਟ ਕਰ ਰਹੇ ਹਾਂ ਤੇ ਇੱਥੇ ਨੰਬਰ ਦਿੱਤਾ ਹੋਇਆ, ਜੇ ਕਿਸੇ ਨੇ ਇਨਕੁਆਇਰੀ ਕਰਨੀ ਹੋਈ ਤਾਂ ਤੁਸੀਂ ਇੱਥੇ ਕਾਲ ਕਰ ਸਕਦੇ ਹੋ। ਧੰਨਵਾਦ ਜੀ।